Hello everyone, good morning, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਲੱਗੀ ਹੋਈ ਜੀ ਇੱਧਰ ਆਪਣੇ ਪਲਾਂਟਸ ਨੂੰ ਪਾਣੀ ਲਗਾ ਰਹੀ ਸੀ ਤੇ ਪਾਣੀ ਲਗਾ ਦਿੱਤਾ ਹੈ ਤੇ ਮੈਂ ਸੋਚਿਆ ਚਲੋ ਮੈਂ ਥੋੜ੍ਹਾ ਜਿਹਾ ਤੁਹਾਨੂੰ ਆਪਣਾ ਪਲਾਂਟਸ ਵਗੈਰਾ ਦਿਖਾਵਾਂ। ਤੇ ਆਹ ਦੇਖੋ, ਮੇਰਾ ਟਮਾਟਰ ਦਾ ਬੂਟਾ ਬੜਾ ਸੋਹਣਾ ਹੋ ਗਿਆ ਹੈ ਤੇ ਵਿੱਚ ਸਰ੍ਹੋਂ ਦੇ ਵੀ ਮੈਂ ਦਾਣੇ ਸੁੱਟ ਦਿੱਤੇ ਸੀ ਤੇ ਸਰ੍ਹੋਂ ਵੀ ਹੋ ਗਈ ਹੈ। ਹਾਂਜੀ, 11:30 ਹੋ ਗਏ ਨੇ ਜੀ। ਹੁਣ ਮੈਂ ਲੱਗੀ ਸੀ ਸਬਜ਼ੀ ਕੱਟਣ। ਅੱਜ ਮੈਂ ਆਲੂ, ਗਾਜਰ ਔਰ ਮਟਰ ਪਾ ਕੇ ਬਣਾਵਾਂਗੀ ਸਬਜ਼ੀ। ਰੈਸਪੀ ਵਗੈਰਾ ਤਾਂ ਨਹੀਂ ਮੈਂ ਸ਼ੇਅਰ ਕਰਾਂਗੀ ਕਿਉਂਕਿ ਸਿੰਪਲ ਸਬਜ਼ੀ ਹੈ, ਤਕਰੀਬਨ ਆਪਾਂ ਸਾਰੇ ਹੀ ਬਣਾਉਂਦੇ ਹਾਂ। ਥੋੜ੍ਹਾ ਥੋੜ੍ਹਾ ਜਿਹਾ ਤਰੀਕਾ ਮਤਲਬ ਕਿਸੇ ਦਾ ਅਲੱਗ ਹੁੰਦਾ ਏ, ਪਰ ਵੈਸੇ ਤਾਂ ਸੇਮ ਹੀ ਬਣਦੀ ਹੈ ਆਲੂ, ਗਾਜਰ, ਮਟਰ ਦੀ ਸਬਜ਼ੀ। ਤੇ ਮੈਂ ਕੁੱਕਰ ਵਿੱਚ ਬਣਾਵਾਂਗੀ ਸੀਟੀਆਂ ਮਰਵਾ ਕੇ। ਦਿਲ ਮੇਰਾ ਬੜਾ ਕਰਦਾ ਹੁੰਦਾ ਕਿ ਮੈਂ ਨਾ ਤੌੜੀ ਵਿੱਚ ਬਣਾਵਾਂ, ਪਰ ਮੇਰੀ ਤੌੜੀ ਜਿਹੜੀ ਹੈਗੀ ਆ ਉਹ ਖਰਾਬ ਹੋ ਗਈ ਹੈ। ਹੁਣ ਜਦ ਮੈਂ ਫੇਰ ਕਦੇ ਗਈ ਨਾ ਪਿੰਡ, ਤੇ ਮੈਂ ਹੁਣ ਤੌੜੀ ਜ਼ਰੂਰ ਲੈ ਕੇ ਆਉਣੀ, ਕਿਉਂਕਿ ਹੁਣ ਸਾਗ ਵੀ ਬਣਾਇਆ ਕਰਨੇ ਨੇ ਤੇ ਤੌੜੀ ਦਾ ਸਾਗ ਜਿਹੜਾ ਹੁੰਦਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਏ। ਤੇ ਮਜਬੂਰੀ ਨੂੰ ਹੁਣ ਕੁੱਕਰ ਦੇ ਵਿੱਚ ਬਣਾਉਣੀ ਪੈਂਦਾ ਹੈ ਸਾਰਾ ਕੁਛ। ਤੇ ਹੁਣ ਜਦੋਂ ਵੀ ਗਈ ਮੈਂ ਜ਼ਰੂਰ ਲੈ ਕੇ ਆਵਾਂਗੀ ਤੌੜੀ। ਜੀ, ਲੱਗੀ ਹਾਂ ਜੀ ਮੈਂ ਹੁਣ ਇੱਥੇ ਸਬਜ਼ੀ ਨੂੰ ਤੜਕਾ ਲਾਉਣ।
ਤੇ ਜੀ ਮੈਂ ਫਰੀਜ਼ਰ ਦੇ ਵਿੱਚੋਂ ਮਟਰ ਕੱਢੇ ਆ, ਕਿਉਂਕਿ ਮੈਂ ਨਾ ਮਟਰ ਕੱਢ ਕੇ ਰੱਖ ਦਿੰਦੀ ਹੁੰਦੀ ਹਾਂ ਫਰੀਜ਼ਰ ਦੇ ਵਿੱਚ। ਤੇ ਦੋ ਥਾਂ 'ਤੇ ਮੈਂ ਮਟਰ ਰੱਖੇ ਹੋਏ ਸੀ, ਇੱਕ ਲਿਫਾਫੇ ਵਿੱਚ ਤੇ ਇੱਕ ਕੌਲੀ ਦੇ ਵਿੱਚ। ਹੁਣ ਮੈਂ ਨਾ ਬੰਦ ਕਰਕੇ ਕੁੱਕਰ ਜੀ ਚਾਰ ਪੰਜ ਵਿਸਲਾਂ ਲਗਵਾਵਾਂਗੀ ਤੇ ਆਪਣੀ ਸਬਜ਼ੀ ਬਣ ਜਾਣੀ ਹੈ। ਲੋ ਜੀ, ਸਬਜ਼ੀ ਆਪਣੀ ਬਣ ਰਹੀ ਹੈ ਤੇ ਮੈਂ ਲੱਗੀ ਸੀ ਹੁਣ ਆਟਾ ਗੁੰਨਣ। ਲੋ ਜੀ, ਦੇਖੋ ਸਬਜ਼ੀ ਆਪਣੀ ਬਣ ਗਈ ਹੈ। ਬਹੁਤ ਵਧੀਆ ਸਬਜ਼ੀ, ਜਿਸ ਤਰ੍ਹਾਂ ਦੀ ਜ਼ਰੂਰਤ ਸੀਗੀ ਆਪਾਂ ਨੇ ਉਸ ਬਸ ਉਨੀ ਕੁ ਰਝਾਈ ਹੈ। ਜ਼ਿਆਦਾ ਆਪਾਂ ਨੇ ਅੱਜ ਸਬਜ਼ੀ ਜਿਹੜੀ ਹੈਗੀ ਆ ਨਾ, ਉਹ ਘੁਲੀ ਘੁਲੀ ਜਿਹੀ ਨਹੀਂ ਬਣਾਈ ਹੈਗੀ। ਵੈਸੇ ਤਾਂ ਸਾਨੂੰ ਘੁਲੀ ਘੁਲੀ ਜਿਹੀ ਸਬਜ਼ੀ ਵੀ ਵਧੀਆ ਲੱਗਦੀ ਹੈ, ਪਰ ਅੱਜ ਮੈਂ ਥੋੜ੍ਹੀ ਜਿਹੀ ਖੜਵੀਂ ਰੱਖ ਕੇ ਸਬਜ਼ੀ ਬਣਾਈ ਹੈ। ਬਹੁਤ ਵਧੀਆ ਬਣੀ ਹੈ। ਚਾਰ ਪੰਜ ਵਿਸਲਾਂ ਮੈਂ ਲਗਵਾ ਦਿੱਤੀਆਂ ਸੀ ਕੁੱਕਰ ਵਿੱਚ। ਚਲੋ ਜੀ, ਸਬਜ਼ੀ ਬਣ ਗਈ ਆਪਣੀ। ਹੁਣ ਮੈਂ ਬਣਾਉਂਦੀ ਹਾਂ ਰੋਟੀ। ਡਾਕਟਰ ਸਾਹਿਬ ਦਾ ਵੀ ਫੋਨ ਆਇਆ ਸੀ ਕਿ ਮੈਂ ਆ ਰਿਹਾ ਤੇ ਮੇਰੀ ਇੱਕ ਐਨਕ ਬਣਵਾਉਣੀ ਦਿੱਤੀ ਹੋਈ ਹੈ। ਮਟੌਰ ਤੋਂ ਐਨਕ ਮੇਰੀ ਲੈਣ ਚਲੇ ਗਏ ਨੇ 70 ਸੈਕਟਰ ਤੋਂ, ਤੇ ਉਸ ਤੋਂ ਬਾਅਦ ਕਹਿੰਦੇ ਮੈਂ ਆਉਣਾ ਘਰ, ਤੇ ਮੈਂ ਹੁਣ ਜਦ ਤੱਕ ਮੈਂ ਰੋਟੀ ਬਣਾ ਲੈਂਦੀ ਹਾਂ।
ਲਓ ਜੀ, ਮੇਰੀ ਨਵੀਂ ਐਨਕ ਆ ਗਈ। ਵਧੀਆ ਏ।
ਡੰਡੀਆਂ ਲਗਾ ਦੇ, ਡੰਡੀਆਂ।
ਹਾਂ, ਆਹ ਦੇਖੋ, ਇਹਦੀ ਡੰਡੀ ਬੜੀ ਸੋਹਣੀ ਲੱਗਦੀ ਹੈ, ਸ਼ੇਪ ਇਹਦੀ ਬਹੁਤ ਸੋਹਣੀ ਹੈ। ਆ ਦੇਖੋ, ਪੁਰਾਣੀ ਐਨਕ ਮੇਰੀ ਟੁੱਟ ਗਈ ਸੀ, ਇਹ ਡੰਡੀ ਟੁੱਟ ਗਈ ਸੀਗੀ ਪੁਰਾਣੀ ਐਨਕ ਦੀ, ਸਕ੍ਰੈਚ ਜੇ ਵੀ ਪੈ ਗਏ ਸੀਗੇ ਤੇ ਆਹ ਸੋਹਣੀ ਲੱਗਦੀ ਹੈ ਹੁਣ।
ਬਣਵਾਈ ਕਿੱਥੋਂ ਆ ਇਹ?
ਹੂੰ?
ਬਣਵਾਈ ਕਿੱਥੋਂ ਆ?
ਮਟੌਰ ਤੋਂ।
ਇਹ ਕਿਹੜਾ?
ਬਣਵਾਈ ਹੈਗੀ ਹੈ ਜੀ ਇਹ ਨਰੂਲਾਜ਼ ਆਪਟੀਕਲਸ, 70 ਸੈਕਟਰ ਮਟੌਰ। ਉੱਥੋਂ ਹੀ ਆਪਾਂ ਐਨਕ ਬਣਵਾਉਂਦੇ ਹੁੰਦੇ ਆ। ਰੇਟ ਵੀ ਉਹਨਾਂ ਦੇ ਬਿਲਕੁਲ ਸਹੀ ਹੁੰਦੇ ਆ।
ਐਨਕਾਂ ਹੀ ਵਧੀਆ ਹੁੰਦੀਆਂ।
ਹਾਂ, ਆਹ ਵਾਲੀ ਐਨਕ ਇੱਥੇ ਮੈਂ ਬਣਵਾਉਣ ਨੂੰ ਕਿਹਾ ਸੀ, ਜਿਹੜਾ ਆਪਣੇ ਇੱਥੇ ਸਾਡੇ ਨਜ਼ਦੀਕ ਹੈਗਾ, ਕਹਿੰਦਾ ਜੀ 2700 ਰੁਪਇਆ ਲਊਂਗਾ, 2700। ਮੈਂ ਕਿਹਾ ਰਹਿਣ ਦੇ, ਅਸੀਂ ਆਪਦਾ ਮਟੌਰ ਤੋਂ ਹੀ ਬਣਵਾਵਾਂਗੇ। ਮੈਂ ਤਾਂ ਨੇੜੇ ਸਮਝ ਕੇ ਚਲੋ ਇੱਥੇ ਬਣਵਾਉਣ ਲੱਗੀ ਸੀ। ਇਹ ਬਣੀ ਹੈਗੀ ਹੈ ਜੀ 1700 ਚ ਨਾ, ਇਹ 1700 ਵਿੱਚ ਬਣੀ ਹੈ।
1600।
ਹਾਂ, 1600 ਦਿੱਤੇ ਆ ਫਿਰ। ਠੀਕ ਹੈ, ਸੋਹਣੀ ਵੀ ਬੜੀ ਲੱਗ ਰਹੀ ਹੈ ਵੈਸੇ। ਚਲੋ, ਹਾਂ ਦੇਖੋ ਜੀ, ਕਹਿੰਦੇ ਐਦਾਂ ਸਵਾਦ ਆਉਂਦਾ ਏ, ਕੌਲੀ 'ਚ ਨਹੀਂ ਪਾ ਕੇ ਆਉਂਦਾ ਮਜ਼ਾ। ਵਧੀਆ ਬਣੀ ਆ ਸਬਜ਼ੀ।
ਬਹੁਤ ਵਧੀਆ।
ਚਲੋ ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਭ ਦਾ ਭਲਾ ਕਰੇ।